ਹੁਣ ਤੱਕ ਦੀ ਵੱਡੀ ਅਤੇ ਅਹਿਮ ਖਬਰ ਆ ਰਹੀ ਸਾਹਮਣੇ, ਅਕਾਲ ਤਖਤ ਜਥੇਦਾਰ ਜਿਹੜੇ ਕਿ ਬਈ ਇਹਨਾਂ ਬੰਨਿਓ ਮੁੱਖ ਮੰਤਰੀ ਨੂੰ ਤਲਬ ਕੀਤਾ ਜਾਂਦਾ। ਇੱਕ ਵਾਰ ਕਹਿਣ ਦਾ ਮਤਲਬ ਉਹਨਾਂ ਨੂੰ ਪੇਸ਼ੀ ਤੇ ਬੁਲਾਇਆ ਜਾਂਦਾ ਅਕਾਲ ਤਖਤ ਦੀ। ਹੁਣ ਪੂਰਾ ਮਾਮਲਾ ਕੀ ਆ ਵੀ ਇਹ ਹੁਣ C M ਭਗਵੰਤ ਮਾਨ ਤੇ ਕਿਉਂ ਸਵਾਲ ਉੱਠ ਜਾਂਦੇ ਆ, ਇਹ ਮਾਮਲੇ ਨੂੰ ਲੈ ਕੇ ਪਹਿਲਾਂ ਵੀਡੀਓ ਸੁਣਾ ਦਈਏ ਸਾਰੀ। ਤਾਂ ਵੀ ਇਹ ਮਾਮਲਾ ਜਿਹੜੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਆ, ਇਹਨਾਂ ਨੇ C M ਭਗਵੰਤ ਮਾਨ ਨੂੰ ਕਿਉਂ ਟਾਰਗੇਟ ਕੀਤਾ, ਪਹਿਲਾਂ ਵੀਡੀਓ ਸੁਣਾ ਦਈਏ ਪੂਰੀ ਗੱਲਬਾਤ। ਜਿਹੜੇ ਇੱਕ ਆਮ ਆਦਮੀ ਪਾਰਟੀ ਦੇ ਪ੍ਰਧਾਨ ਆ, ਉਹਨਾਂ ਵੱਲੋਂ ਇਹ ਗੱਲਬਾਤ ਸਾਂਝੀ ਕੀਤੀ ਜਾਊਗੀ। ਪਹਿਲਾਂ ਵੀਡੀਓ ਸੁਣੋ, ਫਿਰ ਕਰਦੇ ਹਾਂ ਅੱਗੇ ਗੱਲਬਾਤ।
ਸ਼੍ਰੀ ਅਕਾਲ ਤਖਤ ਸਾਹਿਬ ਤੇ ਪੇਸ਼ ਹੋਣ ਦੇ ਲਈ ਕਿਹਾ ਗਿਆ, ਪੰਦਰਾਂ ਤਰੀਕ ਨੂੰ ਪੇਸ਼ ਹੋਣ ਦੇ ਲਈ ਐਲਾਨ ਕੀਤਾ ਹੈ। ਤਾਂ ਸਾਡੇ ਨਾਲ ਆਮ ਆਦਮੀ ਪਾਰਟੀ ਦੇ ਮੀਡੀਆ ਪ੍ਰਭਾਰੀ ਤੇ ਜਨਰਲ ਸੈਕਟਰੀ ਨੇ ਬਲਤੇਜ ਪੰਨੂ। ਪੰਨੂ ਸਾਹਿਬ, ਮੁੱਖ ਮੰਤਰੀ ਸਾਹਿਬ ਨੂੰ ਪੇਸ਼ ਹੋਣ ਦੇ ਲਈ ਅਕਾਲ ਤਖਤ ਸਾਹਿਬ ਤੇ ਜਥੇਦਾਰ ਵੱਲੋਂ ਅੱਜ ਕਿਹਾ ਗਿਆ, ਕਿਸ ਤਰੀਕੇ ਦੇਖਦੇ ਹੋ ਇਸ ਤਲਬੀ ਨੂੰ?
ਦੇਖੋ, ਅਸੀਂ ਅਕਾਲ ਤਖਤ ਸਾਹਿਬ ਦਾ ਸਨਮਾਨ ਕਰਦੇ ਹਾਂ, ਅਸੀਂ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਦਾ ਸਨਮਾਨ ਕਰਦੇ ਹਾਂ। ਉਹਨਾਂ ਨੇ ਤਲਬ ਕੀਤਾ ਤੇ ਮੁੱਖ ਮੰਤਰੀ ਸਾਹਿਬ ਪੇਸ਼ ਹੋਣਗੇ ਔਰ ਪੰਦਰਾਂ ਤਰੀਕ ਨੂੰ ਜਿਹੜੇ ਸਵਾਲਾਂ ਦੇ ਜਵਾਬ ਜਥੇਦਾਰ ਸਾਹਿਬ ਨੇ ਮੰਗੇ ਆ, ਉਹਨਾਂ ਸਵਾਲਾਂ ਦੇ ਜਵਾਬ ਖੁਦ ਪੇਸ਼ ਹੋ ਕੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਉੱਤੇ ਵਿਸਥਾਰ ਸਹਿਤ ਉਹਨਾਂ ਦੇ ਜਵਾਬ ਦੇਣਗੇ।
ਜਥੇਦਾਰ ਸਾਹਿਬ ਨੇ ਕਈ ਗੱਲਾਂ ਦਾ ਜ਼ਿਕਰ ਵੀ ਕੀਤਾ, ਜਿਵੇਂ ਮੌੜ ਬੰਬ ਬਲਾਸਟ ਨੂੰ ਲੈ ਕੇ ਜ਼ਿਕਰ ਕੀਤਾ, ਹੋਰ ਵੀ ਕਈ ਅਜਿਹੀਆਂ ਗੱਲਾਂ ਕੀਤੀਆਂ। ਜੱਸੀ ਜਿਹੜੇ ਗਾਇਕ ਨੇ, ਉਹਨਾਂ ਦੀ ਜਿਹੜਾ ਭਜਨ ਗਾਇਆ ਸੀਗਾ ਉਸ ਨੂੰ ਲੈ ਕੇ ਜੋ ਮੁੱਖ ਮੰਤਰੀ ਸਾਹਿਬ ਨੇ ਕਿਹਾ ਸੀ, ਉਸ ਉੱਤੇ ਵੀ ਸਵਾਲ ਚੁੱਕੇ ਹੈ।
ਕੁਝ ਵੀ ਜਿੰਨੇ ਵੀ ਸਵਾਲ ਨੇ ਜੀ, ਉਹ ਮੈਂ ਸਾਰੇ ਪੜ੍ਹੇ ਆ, ਪਰ ਉਹ ਕਿਉਂਕਿ ਸਵਾਲ ਮੇਰੇ ਨਾਲ ਰਿਲੇਟਡ ਨਹੀਂ ਗੇ, ਹੁਣ ਉਹ ਮੇਰੇ ਨਾਲ ਰਿਲੇਟਡ ਨਹੀਂ ਰਹਿ ਗਏ, ਕਿਸੇ ਨਾਲ ਵੀ ਰਿਲੇਟਡ ਨਹੀਂ ਰਹਿ ਗਏ। ਉਹ ਹੁਣ ਸਿੱਧੇ ਜਿਹੜੇ ਜੀ ਉਹਨਾਂ ਨੇ ਮੁੱਖ ਮੰਤਰੀ ਸਾਹਿਬ ਤੋਂ ਸਵਾਲਾਂ ਦੇ ਜਵਾਬ ਮੰਗੇ ਆ ਤੇ ਮੁੱਖ ਮੰਤਰੀ ਸਾਹਿਬ ਸ਼੍ਰੀ ਅਕਾਲ ਤਖਤ ਸਾਹਿਬ ਦੇ ਉੱਤੇ ਪੇਸ਼ ਹੋ ਕੇ ਉਹਨਾਂ ਸਵਾਲਾਂ ਦੇ ਜਵਾਬ ਦੇਣਗੇ ਵਿਸਥਾਰ ਸਹਿਤ।
ਹਰਜੋਤ ਬੈਂਸ ਨੂੰ ਵੀ ਤਲਬ ਕੀਤਾ ਗਿਆ ਸੀ, ਹਾਲਾਂਕਿ ਉਹ ਵੀ ਪੇਸ਼ ਹੋਏ ਸਨ ਤੇ ਉਸ ਤੋਂ ਬਾਅਦ ਕੈਬਨਿਟ ਮੰਤਰੀ ਤਰੁਣਪ੍ਰੀਤ ਸੋਂਦ ਵੀ ਅੱਜ ਪੇਸ਼ ਹੋਏ ਨੇ। ਉਹਨਾਂ ਨੇ ਵੀ ਇੱਕ ਨਿਮਾਣੇ ਸਿੱਖ ਵਜੋਂ ਜਿਹੜਾ ਹੈ ਅਕਾਲ ਤਖਤ ਸਾਹਿਬ ਤੇ ਪੇਸ਼ੀ ਦਿੱਤੀ ਹੈ ਤੇ ਨਾਲ ਨਾਲ ਆਪਣੇ ਜਿਹੜਾ ਸਪਸ਼ਟੀਕਰਨ ਵੀ ਦਿੱਤਾ ਹੈ। ਤਾਂ ਮੁੱਖ ਮੰਤਰੀ ਸਾਹਿਬ ਵੀ ਇਸੇ ਤਰ੍ਹਾਂ ਜਿਹੜਾ ਹੈ ਅਕਾਲ ਤਖਤ ਸਾਹਿਬ ਤੇ ਪਹੁੰਚਣਗੇ?
ਦੇਖੋ, ਅਸੀਂ ਤਾਂ ਸਤਿਕਾਰ ਕਰਦੇ ਹਾਂ ਸ਼੍ਰੀ ਅਕਾਲ ਤਖਤ ਸਾਹਿਬ ਦਾ। ਅਸੀਂ ਉਹਨਾਂ ਲੋਕਾਂ ਵਿੱਚੋਂ ਨਹੀਂ ਜਿਹੜੇ ਕਿ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਢਾਲ ਬਣਾ ਕੇ ਜਦੋਂ ਦਿਲ ਕੀਤਾ ਵਰਤ ਲਿਆ, ਜਦੋਂ ਦਿਲ ਕੀਤਾ ਜਿਹੜਾ ਉਹ ਛੱਡ ਦਿੱਤਾ। ਨਾ ਤਾਂ ਜਦੋਂ ਬੈਂਸ ਸਾਹਿਬ ਪੇਸ਼ ਹੋਏ ਸੀ ਸਾਡੇ ਕੈਬਨਿਟ ਮੰਤਰੀ ਉਹਨਾਂ ਨੇ, ਨਾ ਅੱਜ ਜਦੋਂ ਸੋਹਣ ਸਾਹਿਬ ਪੇਸ਼ ਹੋਏ ਆ ਉਹਨਾਂ ਨੇ ਪੇਸ਼ ਹੋਣ ਤੋਂ ਬਾਅਦ ਬਾਹਰ ਆ ਕੇ ਨਹੀਂ ਇਹ ਗੱਲ ਕਹੀ ਕਿ ਨਹੀਂ ਮੈਂ ਤਾਂ ਉੱਥੇ ਐਵੇਂ ਹੀ ਆ ਜਿਹੜਾ ਜੀ ਉਹ ਬੋਲ ਦਿੱਤਾ, ਮੇਰੇ ਤਾਂ ਐਵੇਂ ਮੂੰਹੋਂ ਨਿਕਲ ਗਿਆ, ਜਿਵੇਂ ਸੁਖਬੀਰ ਸਿੰਘ ਬਾਦਲ ਹੋਰੀ ਕਹਿੰਦੇ ਸੀ। ਅਸੀਂ ਉਹਨਾਂ ਲੋਕਾਂ ਵਿੱਚੋਂ ਨਹੀਂ ਗੇ, ਅਸੀਂ ਤਾਂ ਇੱਜ਼ਤ ਕਰਦੇ ਹਾਂ ਸ਼੍ਰੀ ਅਕਾਲ ਤਖਤ ਸਾਹਿਬ ਦੀ।
ਤਿੰਨ ਸੌ ਅਠਾਈ ਸਰੂਪਾਂ ਨੂੰ ਲੈ ਕੇ ਜੋ ਸਿੱਟ ਤਿਆਰ ਬਣਾਈ ਗਈ ਹੈ, ਹਾਲਾਂਕਿ ਉਹ ਜਾਂਚ ਜਾਰੀ ਹੈ, ਦੋ ਗ੍ਰਿਫਤਾਰੀਆਂ ਵੀ ਹੋ ਚੁੱਕੀਆਂ ਨੇ, ਕਿਆ ਇਸ ਮਾਮਲੇ ਨੂੰ ਲੈ ਕੇ ਵੀ ਅਕਾਲ ਤਖਤ ਸਾਹਿਬ ਵੱਲੋਂ ਤਲਬ ਕੀਤੀ ਜਾ ਸਕਦੀ ਹੈ?
ਨਹੀਂ, ਤਿੰਨ ਸੌ ਅਠਾਈ ਵਾਲਾ ਜਿਹੜਾ ਮਾਮਲਾ ਜੀ ਉਹ ਲਾਪਤਾ ਹੋਏ ਨੇ ਸਰੂਪ, ਉਹਦੀ ਬਕਾਇਦਾ ਤੌਰ ਤੇ ਐਫ ਆਈ ਆਰ ਦਰਜ ਹੈ ਤੇ ਐਸ I T ਉਹਦੀ ਬਣੀ ਹੋਈ ਹੈ। ਦੋ ਗ੍ਰਿਫਤਾਰੀਆਂ ਹੋ ਚੁੱਕੀਆਂ ਨੇ, ਰਹਿੰਦੀਆਂ ਜਿਹੜੀਆਂ ਗ੍ਰਿਫਤਾਰੀਆਂ ਹੋਣੀਆਂ ਨੇ ਔਰ ਇਹਦੇ ਸੰਬੰਧੀ ਜਿਹੜੇ ਖੁਲਾਸੇ ਨੇ ਉਹ ਐਸ I T ਆਉਣ ਵਾਲੇ ਦਿਨਾਂ 'ਚ ਕਰੂਗੀ। ਇਹ ਜਾਂਚ ਜਿਉਂ ਦੀ ਤਿਉਂ ਜਾਰੀ ਰਹੂਗੀ।
ਆਖਰੀ ਸਵਾਲ ਪੰਨੂ ਸਾਹਿਬ, ਜਿਸ ਤਰੀਕੇ ਬੇਅਦਬੀਆਂ ਹੋ ਰਹੀਆਂ ਨੇ, ਬੇਅਦਬੀਆਂ ਨੂੰ ਲੈ ਕੇ ਵੀ ਜਥੇਦਾਰ ਸਾਹਿਬ ਨੇ ਕਿਹਾ ਕਿ ਬੇਅਦਬੀਆਂ ਨੂੰ ਲੈ ਕੇ ਸਰਕਾਰ ਨੇ ਕੋਈ ਕਾਰਵਾਈ ਨਹੀਂ ਕੀਤੀ, ਤਾਂ ਇਸ ਨੂੰ ਲੈ ਕੇ ਤੁਹਾਡਾ ਕੀ ਕਹਿਣਾ ਹੈ?
ਦੇਖੋ, ਇਹ ਹੁਣ ਜਵਾਬ ਮੁੱਖ ਮੰਤਰੀ ਸਾਹਿਬ ਅਕਾਲ ਤਖਤ ਸਾਹਿਬ ਦੇ ਉੱਤੇ ਜਿਹੜਾ ਜੀ ਉਹ ਡਿਟੇਲ ਦੇ ਵਿੱਚ ਦੇਣਗੇ।
ਕਦੋਂ ਹੋਈਆਂ, ਕਿਵੇਂ ਹੋਈਆਂ, ਕੀ ਸੀ, ਜੋ ਇਹ ਸਾਰੀ ਡਿਟੇਲ।
ਹਾਂਜੀ, ਵੀਡੀਓ ਤੁਸੀਂ ਸੁਣੀ ਲਈ ਹੈ, ਜਿਹੜਾ ਕਿ ਬਈ ਅਕਾਲ ਤਖਤ ਦੇ ਜਥੇਦਾਰ ਜਥੇਦਾਰਾਂ ਵੱਲੋਂ C M ਭਗਵੰਤ ਮਾਨ ਨੂੰ ਉੱਥੇ ਬੁਲਾਇਆ ਗਿਆ। ਤੇ ਹੁਣ ਜਿਹੜੀ ਤਿੰਨ ਸੌ ਅਠਾਈ ਸਰੂਪ ਇਹ ਬਈ ਇਹਨਾਂ ਦੀ ਬੇਅਦਬੀਆਂ ਨੂੰ ਲੈ ਕੇ ਇਹ ਕਈ ਖਬਰਾਂ ਸਾਹਮਣੇ ਆ ਰਹੀਆਂ, ਦੋ ਗ੍ਰਿਫਤਾਰੀਆਂ ਵੀ ਹੋਈਆਂ ਤੇ ਸਾਰਿਆਂ ਨੂੰ ਪਤਾ। ਤੇ ਹੁਣ ਇਸ ਮਾਮਲੇ ਬਾਰੇ ਤੁਹਾਡਾ ਕੀ ਕਹਿਣਾ? C M ਭਗਵੰਤ ਮਾਨ ਹੁਣ ਜਾਣਗੇ, ਪੇਸ਼ ਹੋਣਗੇ, ਤੇ ਪਰ ਹੁਣ ਜਿਹੜੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਇੱਕ ਗੜਗੱਜ ਸਾਹਿਬ, ਹੋਰ ਵੀ ਕਈ, ਇਹਨਾਂ ਵੱਲੋਂ C M ਭਗਵੰਤ ਮਾਨ ਨੂੰ ਪੇਸ਼ੀ ਤੇ ਬੁਲਾਇਆ ਜਾਂਦਾ ਵੀ ਤੁਸੀਂ ਸਾਹਮਣੇ ਆ ਕੇ ਜਿਹੜੀਆਂ ਗੱਲਾਂ ਇਹਨਾਂ ਨੇ ਪੁੱਛੀਆਂ ਤੇ ਉਹਨਾਂ ਦੇ ਇਹ ਸਵਾਲ ਦੇਣਗੇ। ਤਾਂ ਹੁਣ ਦੇਖਣਾ ਇਹ ਬਣਦਾ ਅੱਗੇ ਹੁਣ C M ਭਗਵੰਤ ਮਾਨ ਬਈ ਇਹ ਤੋਂ ਬਾਅਦ ਦੇ ਮਾਮਲੇ ਕੀ ਰਹਿਣਗੇ। C M ਭਗਵੰਤ ਮਾਨ ਦੀਆਂ ਜਿਹੜੀਆਂ ਕਿ ਤੇਜ਼ੀ ਨਾਲ ਖਬਰਾਂ ਵਾਇਰਲ ਹੋ ਰਹੀਆਂ, ਅਕਾਲ ਤਖਤ ਸਾਹਿਬ ਵੱਲੋਂ ਬਈ ਜਿਹੜੇ ਜਥੇਦਾਰ ਆ ਇਹਨਾਂ ਵੱਲੋਂ ਬੁਲਾਇਆ ਜਾਂਦਾ। ਤੇ ਪਰ ਹੁਣ ਜਿਹੜੀ ਹੁਣ ਤੱਕ ਦੀ ਵੀਡੀਓ ਸੀ ਇਹ ਤੁਹਾਡੇ ਨਾਲ ਸਾਂਝੀ ਜ਼ਰੂਰ ਕਰਨੀ ਸੀ। ਤੁਹਾਡਾ ਇਸ ਮਾਮਲੇ ਬਾਰੇ ਕੀ ਕਹਿਣਾ, ਤੁਸੀਂ ਵੀ ਆਪਣੇ ਕਮੈਂਟ ਜ਼ਰੂਰ ਰੱਖੋ। ਮਿਲਦੇ ਆ ਕੱਲ੍ਹ ਨੂੰ ਨਵੀਂ ਵੀਡੀਓ ਦੇ ਨਾਲ। ਧੰਨਵਾਦ।